ਦੇ ਮੁੱਦੇ ਤੇ ਅਸੀਂ ਜਿਹੜੀ ਹੈ ਸਟੇਟ ਲੈਵਲ ਕਾਲ ਦਿੱਤੀ ਹੋਈ ਹੈ। ਸਾਰੇ ਪੰਜਾਬ ਵਿੱਚ ਨੋ ਵਰਕ ਡੇ ਹੈ ਔਰ ਉਹਦੇ ਵਿੱਚ ਦੋ ਇਸ਼ੂਜ਼ ਇਨਵੋਲਵਡ ਹੈ, ਇੱਕ ਮਿਸਟਰ ਮਨਦੀਪ ਸਿੰਘ ਸਚਦੇਵ ਦਾ ਔਰ ਇੱਕ ਸੈਕਿੰਡ ਹੈ ਕਿ ਅਸੀਂ ਜਿਹੜੀ ਹੈ ਸਾਡੀ ਲੌਂਗ ਡਿਊ ਡਿਮਾਂਡ ਹੈ ਐਡਵੋਕੇਟ ਪ੍ਰੋਟੈਕਸ਼ਨ ਐਕਟ ਦੀ। ਸਾਨੂੰ ਲੱਗਦਾ ਕਿ ਜੇ ਐਡਵੋਕੇਟ ਪ੍ਰੋਟੈਕਸ਼ਨ ਐਕਟ ਲਾਗੂ ਹੋ ਗਿਆ ਹੁੰਦਾ ਤੇ ਸਾਨੂੰ ਇਹ ਪ੍ਰੋਬਲਮ ਹੀ ਨਹੀਂ ਆਂਦੀ ਔਰ ਇਹ ਮਸਲਾ ਇੰਨਾ ਅੱਗੇ ਵੱਧਦਾ ਹੀ ਨਹੀਂ, ਕਿਉਂਕਿ ਇਸ ਤਰ੍ਹਾਂ ਜਿਹੜੀ ਹੈ it is not only issue Mister Mandeep Singh Sachdev, ਇਹ ਸਾਰੀ ਬਾਰ ਦਾ ਇਸ਼ੂ ਹੈ, ਸਾਰੇ ਪੰਜਾਬ ਦਾ ਇਸ਼ੂ ਹੈ। Because advocate ਨੂੰ ਹੀ ਜੇ ਐਕਸਟੋਰਸ਼ਨ ਕਾਲਸ ਆਉਣੀਆਂ ਹੋ ਗਈਆਂ ਤੇ ਆਮ ਬੰਦਾ ਕਿਸ ਤਰ੍ਹਾਂ ਕੰਫਰਟੇਬਲ ਫੀਲ ਕਰੇਗਾ? ਸਾਨੂੰ ਫਿਰ ਵੀ ਲਾਅ ਦਾ ਪਤਾ ਹੈ, ਸਾਨੂੰ ਆਪਣੇ ਹੱਕ ਲਈ ਲੜਨਾ ਵੀ ਆਉਂਦਾ ਹੈ। ਉਸ ਮੁੱਦੇ ਨੂੰ ਨਜ਼ਰ ਰੱਖਦੇ ਹੋਏ, ਕਿਉਂਕਿ ਕੱਲ੍ਹ ਸਾਨੂੰ ਪੁਲਿਸ ਨੇ ਅਸ਼ੋਰੈਂਸ ਦਿੱਤੀ ਸੀ, ਉਹਦੇ ਵਿੱਚ ਪੁਲਿਸ ਨੇ ਸੈਕਸ਼ਨਸ ਐਡ ਕੀਤੇ ਹੈ, ਪਰ ਫਾਦਰ ਦੇ ਰੋਲ ਦੀ ਇਨਵੈਸਟੀਗੇਸ਼ਨ ਪੈਂਡਿੰਗ ਹੈ, ਜਿਹਦੇ ਰਿਗਾਰਡਿੰਗ ਅਸੀਂ ਸੀਪੀ ਨੂੰ ਮਿਲਣਾ ਹੈ।
ਜੇ ਜੇ ਅ, ਨਹੀਂ ਅੱਜ ਵੀ ਸੰਤੁਸ਼ਟੀ ਮਿਲਦੀ, ਫਿਰ next line of action?
Next line of action ਜਿਹੜਾ ਸਾਡਾ ਜਿਹੜਾ ਹੈ ਬਾਰ ਡਿਸਾਈਡ ਕਰੇਗੀ, ਸਾਡੀ ਐਗਜ਼ੈਕਟਿਵ ਦੀ ਮੀਟਿੰਗ ਹੋਏਗੀ। ਪਹਿਲੇ ਆਪਾਂ ਸੀਪੀ ਸਾਹਿਬ ਨੂੰ ਮਿਲਾਂਗੇ, ਉਸ ਤੋਂ ਬਾਅਦ ਸਾਰੀ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਸਾਡੀ ਜਿਹੜੀ ਮੀਟਿੰਗ ਹੋਏਗੀ ਉਹਦੇ ਵਿੱਚ ਡਿਸਾਈਡ ਹੋਏਗਾ ਸਾਰਾ।
ਅ, ਅੱਜ ਸਾਰੇ ਪੰਜਾਬ ਦੀਆਂ ਅਦਾਲਤਾਂ ਬੰਦ ਨੇ ਇਸੇ ਇਸ਼ੂ ਦੇ ਉੱਤੇ, ਤੇ ਇਸ ਤੋਂ ਬਾਅਦ ਅੱਜ ਪੁਲਿਸ ਨਾਲ ਮੀਟਿੰਗ ਹੈ ਸਾਡੀ ਐਗਜ਼ੈਕਟਿਵ ਕਮੇਟੀ ਦੀ, ਪ੍ਰਧਾਨ ਦੀ, ਔਰ ਉਸ ਤੋਂ ਬਾਅਦ ਪ੍ਰਧਾਨ ਜੀ ਉਸ ਕਮਿਸ਼ਨਰ ਦੀ ਮੀਟਿੰਗ ਤੋਂ ਬਾਅਦ ਡਿਸਾਈਡ ਅਸੀਂ ਕਰਾਂਗੇ ਵੀ ਸਾਨੂੰ ਅੱਗੇ ਕੋਈ ਸੈਟੀਸਫੈਕਟਰੀ ਅਸ਼ੋਰੈਂਸ ਮਿਲਦੀ ਹੈ ਜਾਂ ਸਾਡਾ ਕੋਈ ਮਸਲਾ ਹੱਲ ਹੁੰਦਾ ਹੈ ਜਾਂ ਕੋਈ ਜਿੰਨੀਆਂ ਵੀ ਉੱਪਰ YouTube ਦੇ ਉੱਤੇ ਜਾਂ ਉਹ- ਉਹ- ਉਹਨੂੰ ਡਿਲੀਟ ਕੀਤਾ ਜਾਂਦਾ ਜਾਂ ਉਹਨੂੰ ਬਲੌਕ ਕੀਤਾ ਜਾਂਦਾ। ਇਹ ਸਾਰੇ ਇਸ਼ੂ ਡਿਸਕਸ ਕਰਕੇ ਅੱਜ ਸ਼ਾਮ ਨੂੰ ਫਿਰ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੋਏਗੀ ਤੇ ਉਹਦੇ ਵਿੱਚ ਫੈਸਲਾ ਕੀਤਾ ਜਾਏਗਾ ਵੀ ਨੈਕਸਟ ਕੋਰਸ ਆਫ ਐਕਸ਼ਨ ਕੀ ਹੋਏਗਾ। ਮਨਦੀਪ ਸਿੰਘ ਸਚਦੇਵਾ ਜੀ ਨੂੰ ਜਿਹੜੀਆਂ ਥ੍ਰੈਟਨਿੰਗਸ ਮੈਸੇਜ ਤੇ ਕਾਲਸ ਆਈਆਂ ਨੇ, ਉਸ ਸੰਬੰਧ ਦੇ ਵਿੱਚ ਜਿਸ ਤਰ੍ਹਾਂ ਇਹ ਹੜਤਾਲ ਚੱਲਦੀ ਪਈ ਹੈ, ਉਸ ਹੜਤਾਲ ਦਾ ਅੱਜ ਸਾਰੇ ਪੰਜਾਬ ਲੈਵਲ ਦੇ ਉੱਤੇ ਸਾਰੀਆਂ ਪੰਜਾਬ ਦੀਆਂ ਅਦਾਲਤਾਂ ਬੰਦ ਕੀਤੀਆਂ ਗਈਆਂ ਨੇ ਔਰ ਇੱਕ ਯੂਨਿਟੀ ਸ਼ੋਅ ਕਰਨ ਵਾਸਤੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਐਸਾ ਇਨਸੀਡੈਂਟ ਨਾ ਹੋ ਸਕੇ। ਅੱਜ ਫਿਰ ਕਮਿਸ਼ਨਰ ਸਾਹਿਬ ਨਾਲ ਸਾਡੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੈ। ਉਸ ਮੀਟਿੰਗ ਦੇ ਵਿੱਚ ਡਿਸਕਸ ਹੋਏਗਾ ਇਹ ਮੁੱਦਾ ਵੀ ਕਿੰਨਾ ਕੁ ਸੌਰਟ ਆਊਟ ਹੋਇਆ, ਕੀ ਕਿਹਦੀ ਕਿਹਦੀ ਅਰੈਸਟ ਪਈ ਹੈ, ਕੀ ਹੋਇਆ ਸਾਰਾ। ਉਸ ਤੋਂ ਬਾਅਦ ਫਿਰ ਸ਼ਾਮ ਨੂੰ ਐਗਜ਼ੈਕਟਿਵ ਕਮੇਟੀ ਫੈਸਲਾ ਕਰੇਗੀ ਵੀ ਨੈਕਸਟ ਕੋਰਸ ਆਫ ਐਕਸ਼ਨ ਕੀ ਹੋਏਗਾ।